21 ਦਿਸੰਬਰ 7 ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਦਾ ਇਹ ਕਿਲ੍ਹਾ ਛੱਡਿਆ ਸੀ। ਦੋਸਤੋ, ਕਿਹਾ ਜਾਂਦਾ ਉਸ ਸਮੇਂ ਦੇ ਵਿੱਚ ਕਿ ਪਹਾੜੀ ਰਾਜਿਆਂ ਨੂੰ ਮੁਗਲਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਿਹਾ ਕਿ ਤੁਸੀਂ ਆਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਨੂੰ ਕਿਲ੍ਹੇ ਤੋਂ ਬਾਹਰ ਭੇਜੋ ਤਾਂ ਤੁਹਾਨੂੰ ਤੰਗ ਕਰਨਾ ਬੰਦ ਕਰ ਦਿੱਤਾ ਜਾਊਗਾ। ਤਾਂ ਦੋਸਤੋ, ਉਸ ਤੋਂ ਬਾਅਦ ਪਹਾੜੀ ਰਾਜਿਆਂ ਦੇ ਬੇਨਤੀ ਕਰਨ ਤੇ ਗੁਰੂ ਸਾਹਿਬ ਨੇ ਇਹ ਕਿਲ੍ਹਾ ਛੱਡਿਆ। ਇਸ ਸਾਈਡ ਤੋਂ ਹੁੰਦੇ ਹੋਏ ਗੁਰੂ ਸਾਹਿਬ ਸਿੱਧਾ ਪਹੁੰਚੇ ਸੀ ਜਿੱਥੇ ਸਰਸਾ ਨਦੀ ਤੇ ਜਿੱਥੇ ਵਿਛੋੜਾ ਸਾਹਿਬ ਗੁਰਦੁਆਰਾ ਵੀ ਸਥਾਪਿਤ ਆ, ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋਸਤੋ, ਵੀਡੀਓ ਦੀ ਲੜੀ ਲੈ ਕੇ ਆਏ ਤੁਹਾਡੇ ਲਈ। ਜਦੋਂ ਵੀ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੈ, ਵੀਡੀਓ ਨੂੰ ਸ਼ੇਅਰ ਕਰਦੇ ਜਾਓ। ਇਹ ਹੈ ਜੀ ਆਨੰਦਪੁਰ ਸਾਹਿਬ ਦਾ ਕਿਲ੍ਹਾ ਤੇ ਸਾਰੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਵਾਂਗੇ ਲੜੀ ਬਰ ਲੜੀ। ਜਿਹੜੀ ਚਮਕੌਰ ਸਾਹਿਬ ਦੀ ਗੜ੍ਹੀ ਹੈ, ਉਹਦੀ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ, ਬੱਚੇ ਸ਼ਹੀਦ ਕੀਤੇ, ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਕਿਉਂਕਿ ਜ਼ਰੂਰੀ ਨਹੀਂ ਕਿ ਹਰ ਸਾਲ ਹਰ ਵਾਰ ਹਰ ਇੱਕ ਭੈਣ ਭਾਈ ਇੱਥੇ ਪਹੁੰਚ ਸਕੇ। ਸੋ ਵੀਡੀਓਜ਼ ਦੇ ਰਾਹੀਂ ਜਿਹੜਾ ਗੁਰੂ ਕਾ ਲੰਗਰ ਹੈ ਸਾਈਡ ਜੀ, ਵੀਡੀਓਜ਼ ਦੇ ਰਾਹੀਂ ਹੈ ਨਾ, ਉਹ ਜਿਹੜੇ ਸੰਗਤ ਹੈ ਜੋ ਚਾਹੁੰਦਾ ਹੈ ਦਰਸ਼ਨ ਕਰਨਾ, ਉਹ ਦਰਸ਼ਨ ਕਰ ਸਕਦਾ ਹੈ। ਇਹ ਸਾਈਡ ਜੀ ਗੁਰਦੁਆਰਾ ਸਾਹਿਬ ਹੈ ਤੇ ਇਹ ਆਹ ਐਸਾ ਬਾਉਲੀ ਸਾਹਿਬ ਆ ਗਿਆ ਜੀ, ਜਿੱਥੇ ਜੋ ਬਾਉਲੀ ਸਾਹਿਬ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੇਂ ਤੋਂ ਹੀ ਇੱਥੇ ਬਣੀ ਹੋਈ ਹੈ। ਇਹ ਹੈ ਜੀ, ਤੁਸੀਂ ਦੇਖ ਸਕਦੇ ਹੋ ਤੋਂ ਹੀ ਇਹ ਪਵਿੱਤਰ ਸਥਾਨ ਬਾਉਲੀ ਸਾਹਿਬ ਜੀ। ਤੇ ਦੋਸਤੋ, ਆਪਾਂ ਤੁਹਾਨੂੰ ਜਿਹੜਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਦਰਸ਼ਨ ਕਰਦੇ ਰਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਰਹੋ। ਤੇ ਦੋਸਤੋ, ਜਦੋਂ ਪਹਾੜੀ ਰਾਜਿਆਂ ਨੇ ਆ ਕੇ ਜਿਹੜੀ ਬੇਨਤੀ ਕੀਤੀ, ਤਾਂ ਉਸ ਬੇਨਤੀ ਨੂੰ ਲੈ ਕੇ ਕਿ ਠੀਕ ਹੈ, ਅਗਰ ਤੁਹਾਨੂੰ, ਗੁਰੂ ਸਾਹਿਬ ਨੇ ਕਿਹਾ ਕਿ ਠੀਕ ਹੈ, ਅਗਰ ਤੁਹਾਨੂੰ ਜਿਹੜੇ ਉਸ ਤੋਂ ਬਾਅਦ ਨਹੀਂ ਤੰਗ ਕੀਤਾ ਜਾਊਗਾ, ਮਤਲਬ ਤਾਂ ਅਸੀਂ ਇਹ ਜਿਹੜਾ ਕਿਲ੍ਹਾ ਛੱਡ ਦਿੰਦੇ ਹਾਂ। ਤਾਂ ਗੁਰੂ ਸਾਹਿਬ ਨੇ ਇਹ ਕਿਲ੍ਹਾ ਛੱਡਿਆ, ਪਰ ਜਿਹੜੀ ਸੰਧੀ ਸੀ ਉਹ ਮੁਗਲਾਂ ਨੇ ਤੋੜਤੀ ਅਤੇ ਗੁਰੂ ਸਾਹਿਬ ਦੇ ਉੱਤੇ ਪਿੱਛੋਂ ਦੀ ਹਮਲਾ ਕੀਤਾ ਸੀਗਾ। ਸੋ ਕਾਫੀ ਵੱਡਾ ਇਤਿਹਾਸ ਹੈ, ਬਹੁਤ ਸਾਰਿਆਂ ਨੇ ਸੁਣਿਆ ਵੀ ਹੋਊਗਾ, ਤਕਰੀਬਨ ਸਿੱਖ ਸੰਗਤ ਨੇ ਸੁਣੀ ਹੋਊਗਾ। ਇਤਿਹਾਸ ਬੜਾ, ਇਤਿਹਾਸ ਵੱਡਾ ਹੈ। ਤੇ ਇਹ ਹੈ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਦਰਸ਼ਨ ਕਰੋ ਜੀ। ਤੇ ਸਿੱਖ ਇਤਿਹਾਸ ਨਾਲ ਅਗਰ ਕੋਈ ਵੀ ਰਿਲੇਟਡ ਹੈ, ਸਿੱਖੀ ਨਾਲ ਰਿਲੇਟਡ ਹੈ, ਤਾਂ ਉਹਨੂੰ ਜਿਹੜਾ 21 ਦਿਸੰਬਰ ਤੋਂ ਲੈ ਕੇ ਜਿਹੜਾ ਪੂਰਾ ਹਫ਼ਤਾ ਹੁੰਦਾ ਹੈ, ਉਸ ਹਫ਼ਤੇ ਦਾ ਸਿੱਖਾਂ ਦੇ ਵਿੱਚ ਕੀ ਮਹੱਤਵਪੂਰਨ ਹੈ ਜਾਂ ਕੀ ਉਹਦੀ ਮਹੱਤਤਾ ਹੈ, ਤਾਂ ਇਹ ਦੱਸਣ ਦੀ ਲੋੜ ਨਹੀਂ, ਇਹ ਸਭ ਨੂੰ ਪਤਾ ਹੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਤੇ ਜਿਹੜਾ ਹੋਇਆ, ਜਿਹੜਾ ਗੁਰੂ ਸਾਹਿਬ ਤੋਂ ਵਿਛੜਿਆ ਸੀ, ਤੇ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨਾਲ ਸਰਹੰਦ ਦੇ ਵਿੱਚ ਕੀ ਕੁਝ ਹੋਇਆ, ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਅਤੇ ਕਿੰਨੇ ਹੀ ਸਿੱਖ ਸਿੱਖਾਂ ਦੇ ਨਾਲ, ਗੁਰੂ ਕੇ ਸਿੰਘਾਂ ਦੇ ਨਾਲ ਕੀ ਕੀ ਭਾਣੇ ਵਾਪਰੇ, ਉਹ ਸਭ ਨੂੰ ਪਤਾ ਹੀ ਹੈ। ਬਹੁਤ ਵੱਡਾ ਇਤਿਹਾਸ ਹੈ। ਅਸੀਂ ਦਸੰਬਰ ਦੇ ਦਿਨਾਂ ਦੇ ਵਿੱਚ ਇਹਨੂੰ ਸੋਕ ਸਭਾ ਦੇ ਨਾਮ ਨਾਲ ਜਿਹੜਾ
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।